ਦੇਖ ਵੀ ਮੇਰੀ ਇਹ ਭੋਲੀਏ ਮਾਏ, ਧੀਆਂ ਨਾ ਭਾਵੇਂ ਜਿੰਨੀਆਂ ਮਰਜ਼ੀ ਵੱਡੀਆਂ ਹੋ ਜਾਣ, ਜਵਾਨ ਹੋ ਜਾਣ, ਵਿਆਹ ਤੱਕ ਵੀ ਹੋ ਜਾਣ, ਮੈਂ ਕਹਿੰਦੀ ਭਾਵੇਂ ਉਹਨਾਂ ਦੇ ਬੱਚੇ ਵੀ ਹੋ ਜਾਣ, ਪਰ ਫਿਰ ਵੀ ਮਾਵਾਂ ਲਈ ਤਾਂ ਉਹ ਬੱਚੀਆਂ ਹੀ ਰਹਿੰਦੀਆਂ ਨੇ ਨਾ, ਤੇ ਸਾਰੀ ਉਮਰ ਮਾਵਾਂ ਤੋਂ ਸਿੱਖਦੀਆਂ ਵੀ ਰਹਿੰਦੀਆਂ ਨੇ।
ਨਾਲੇ ਮੰਮੀ, ਜਦੋਂ ਤੱਕ ਮਾਪਿਓ ਹੁੰਦੇ ਆ ਨਾ, ਉਦੋਂ ਤੱਕ ਬੱਚੇ ਇਕੱਠੇ ਰਹਿੰਦੇ ਆ। ਉਹਨਾਂ ਦੇ ਜਾਣ ਤੋਂ ਬਾਅਦ ਕੀ ਹਾਲਾਤ ਹੋ ਜਾਣੇ, ਇਕੱਠੇ ਰਹਿਣਾ ਕਿ ਨਹੀਂ ਰਹਿਣਾ, ਇਹ ਨਹੀਂ ਪਤਾ ਹੁੰਦਾ। ਹਾਂ, ਮੈਂ ਇੰਨੀ ਕੋਸ਼ਿਸ਼ ਕਰ ਸਕਦੀ ਹਾਂ ਕਿ ਤੁਹਾਡੇ ਤੋਂ ਬਾਅਦ ਨਾ ਮੈਂ ਇਹਨਾਂ ਦੋਨਾਂ ਨੂੰ ਜ਼ਰੂਰ ਇਕੱਠਾ ਰੱਖੂੰਗੀ।
ਆਹ ਦੇਖ ਕਿੱਦਾਂ ਪਸਰੀਆਂ ਪਈਆਂ ਦੋਨੋਂ। ਉੱਠੋ ਵੀ ਉੱਠੋ, 7 ਵੱਜ ਗਏ ਨੇ ਸਵੇਰ ਦੇ, ਸ਼ਾਮ ਦੇ ਨਹੀਂ। ਉੱਠ ਉੱਠ ਕੁੜੀਏ, ਆ ਪਈ ਹੈ ਚਾਹ ਤੇ ਗਰਮ ਗਰਮ ਆ। ਇਹ ਭੈਣੇ ਉੱਠ, ਅਮਣੇ ਉੱਠ ਜਾ। ਮੈਂ ਨਾ ਗੈਸ ਬੰਦ ਕਰਕੇ ਆਵਾਂ, ਮੈਨੂੰ ਲੱਗਦਾ ਮੈਂ ਚੱਲਦਾ ਛੱਡਿਆ ਆ। ਨਵਾਂ ਨਵਾਂ ਕੰਮ ਸਿੱਖਿਆ, ਗਲਤੀਆਂ ਹੋਈ ਜਾਂਦੀਆਂ ਬੰਦੇ ਤੋਂ। ਉੱਠ ਕੇ ਪੀ ਲੋ ਚਾਹ।
ਕਿੱਦਾਂ ਪੀਲਾ ਭਰਾ ਦੇ ਹੱਥ ਦੀ ਚਾਹ ਕਿ ਸੋਨੀ ਹੋ ਗਈ ਆ ਦੇਖ ਕੇ?
ਦੀਦੀ, ਆ ਚਾਹ ਸੱਚੀ ਇਹਨੇ ਹੀ ਬਣਾਈ ਹੈ ਕਿ ਮੰਮੀ ਨੇ ਬਣਾਈ ਸੀ ਤੇ ਇਹ ਫੜਾਣ ਆ ਗਿਆ?
ਉਹ ਨਹੀਂ ਰੀਆ, ਹਾਲੇ ਤਾਂ ਨਾ 7 ਵਜੇ ਆ ਤੇ ਮੰਮੀ 7 ਤੋਂ ਲੈ ਕੇ 7:30 ਵਜੇ ਤੱਕ ਨਾ ਬਾਹਰ ਸੈਰ ਕਰਨ ਜਾਂਦੇ ਆ। ਇਹ ਪਹਿਲਾਂ ਚਾਹ ਬਣਾ ਕੇ ਮੰਮੀ ਨੂੰ ਭੇਜ ਦਿੰਦਾ ਤੇ ਫਿਰ ਜੇ ਮੈਂ ਇੱਥੇ ਹੋਵਾਂ ਤਾਂ ਮੇਰੇ ਲਈ ਵੀ ਚਾਹ ਬਣਾ ਲਿਆਂਦਾ ਹੈ।
ਦੀਦੀ, ਮੈਨੂੰ ਨਾ ਕਿਸੇ ਡਾਕਟਰ ਤੋਂ ਦਵਾਈ ਦਵਾਈ ਦਵਾ ਲਿਆਇਓ, ਜਿੰਨਾ ਇਹ ਸਿਆਣਾ ਹੋਇਆ ਫਿਰਦਾ ਨਾ, ਮੈਂ ਤਾਂ ਪਾਗਲ ਹੋਈ ਜਾਨੀ ਆ। ਮੈਂ ਬੋਂਦਲ ਜਾਣਾ ਮੈਨੂੰ ਲੱਗਦਾ।
ਹੋ ਇੱਥੇ ਡਾਕਟਰ ਹੈਗਾ ਆਪਣੀ ਗਲੀ ਦੇ ਮੋੜ ਤੇ, ਨਵਾਂ ਹੀ ਖੁੱਲਿਆ, ਟੀਕਾ ਬਹੁਤ ਵਧੀਆ ਲਾਂਦਾ, ਉਹ ਲਵਾ ਲਿਆ ਮੈਂ ਤੇਰੇ। ਇੰਨੀ ਮਿਹਨਤ ਨਾਲ ਚਾਹ ਬਣਾਈ ਐ, ਆ ਫੜ ਲੈ ਭੈਣੇ। ਬਿਸਕੁਟ ਖਾ ਲੈਣੀ ਸਵੇਰੇ ਸਵੇਰੇ ਕਿ ਨਹੀਂ?
ਦੇ ਦੇਂਗਾ ਤੇ ਖਾ ਲਾਂਗੇ।
ਦੇ ਦਾਂਗੇ ਤੇ ਖਾ ਲਾਂਗੇ, ਭੁੱਖ ਸਾਰੀ ਜਗ੍ਹਾ ਪਾਈ ਹੁੰਦੀ ਹੈ।
ਤੂੰ ਨਾ ਖਾਈ ਵਿੱਚੋਂ।
ਹਾਂ ਤੂੰ ਨਾ ਖਾਈ, ਖਾ ਲਾ ਹੁਣ।
ਤੂੰ ਕੀ ਦੇਖਦਾ ਹੈ, ਨਜ਼ਰ ਲਾਈ ਜਾਂਦਾ? ਜਾ ਬਾਹਰ ਚੱਲ ਜਾ, ਅਸੀਂ ਆਪੇ ਪੀ ਲਾਂਗੇ ਚਾਹ।
ਆਪੇ ਪੀਣ ਨੂੰ ਇਹਨੂੰ ਸਟ੍ਰੋ ਪਾ ਦੇਵਾਂ ਇਹਦੇ ਚ ਮੈਂ।
ਓਏ, ਤੇਰੀ ਚਾਹ ਕਿੱਥੇ ਆ? ਆਪਣੀ ਨਹੀਂ ਬਣਾਈ? ਉਹ ਹਾਂ ਸੱਚ, ਮੈਂ ਤਾਂ ਭੁੱਲ ਹੀ ਗਈ, ਤੂੰ ਤਾਂ ਅੱਜ ਕੱਲ ਗ੍ਰੀਨ ਟੀ ਪੀਂਦਾ ਤੇ ਟਾਈਮ ਨਾਲ ਬਣਾ ਕੇ ਪੀ ਵੀ ਲਈ ਹੋਣੀ ਆ।
ਤੂੰ ਗ੍ਰੀਨ ਟੀ ਪੀਣਾ? ਬਸ ਕਰ, ਐਵੇਂ ਹੀ ਮਜ਼ਾਕ ਜੇ ਕਰੀ ਜਾਂਦਾ। ਬਣਾਉਣੀ ਆਉਂਦੀ ਆ? ਪਤਾ ਵੀ ਆ ਕਿੱਦਾਂ ਪੀਦੀ ਆ? ਵੱਡਾ ਆਇਆ ਗ੍ਰੀਨ ਟੀ ਪੀਣ ਵਾਲਾ।
ਉਹ ਚੱਲ ਮਜ਼ਾਕ ਨਾ ਕਰ, ਸਵੇਰੇ ਸਵੇਰੇ ਖਪੀ ਰਹਿਨੀ ਆ। ਚੁੱਪ ਕਰਕੇ ਚਾਹ ਪੀ ਲੈ, ਠੰਡੀ ਹੁੰਦੀ ਪਈ ਐ। ਤੇ ਨਾਲੇ ਹੁਣ ਨਾ ਮੈਂ ਆਪਣੀ ਲਾਈਫ ਨੂੰ ਲੈ ਕੇ ਬਥੇਰਾ ਸੀਰੀਅਸ ਹੋਇਆ ਬੈਠਾ।
ਇਹ ਸਾਰਾ ਕੁਝ ਮੇਰੀ ਵੱਡੀ ਭੈਣ ਨੇ ਕੀਤਾ, ਤੇਰਾ ਤਾਂ ਇੱਤੂ ਸਾ ਵੀ ਯੋਗਦਾਨ ਨਹੀਂ ਹੈ, ਇੱਤੂ ਸਾ ਵੀ।
ਉਹ ਭਰਾਵਾ, ਤੂੰ ਰਹਿਣ ਦੇ, ਐਵੇਂ ਸਾਡੇ ਦੋਨਾਂ ਭੈਣਾਂ ਦੇ ਵਿੱਚ ਕਲੇਸ਼ ਕਰਾਏਂਗਾ। ਕੀ ਗੱਲ, ਸੋਹਣੀਆਂ ਨਹੀਂ ਲੱਗਦੀਆਂ ਅਸੀਂ ਭੈਣਾਂ ਦੋਨੇ ਬੈਠੀਆਂ ਹੋਈਆਂ ਗੱਲਾਂ ਕਰਦੀਆਂ? ਇਹ ਨਾ ਰੀਆ ਨਾ ਤਾਂ ਮੇਰੇ ਸਮਝਾਏ ਤੇ ਸਮਝਿਆ ਤੇ ਨਾ ਹੀ ਮੰਮੀ ਦੇ ਸਮਝਾਏ ਤੇ ਸਮਝਿਆ ਵਾ, ਤੇ ਤੇਰੀ ਸਮਝ ਤੋਂ ਵੀ ਨਾ ਇਹ ਬਾਹਰ ਹੀ ਆ। ਇਹ ਤਾਂ ਨਾ ਅੱਜ ਕੱਲ ਕਿਸੇ ਹੋਰ ਦੀ ਸ਼ਰਨ ਦੇ ਵਿੱਚ ਆ।
ਕੀ ਦੀਦੀ, ਸਵੇਰੇ ਸਵੇਰੇ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ ਹੋ? ਤੇਰੀ ਨਾ ਬਰਾਊਨ ਬ੍ਰੈਡ ਮੈਂ ਤਿਆਰ ਕਰਤੀ ਆ, ਬਟਰ ਲਾਣਾ ਬਾਕੀ ਹੈ, ਲੈ ਕੇ ਆ ਰਿਹਾ।
ਉਹ ਅੱਖਾਂ ਬਚਾ ਕੇ ਕਿੱਧਰ ਨੂੰ ਭੱਜਦਾ ਹੈ? ਗੱਲ ਛਿੜੀ ਐ ਤੇ ਫਿਰ ਤੂੰ ਖਿਸਕ ਚੱਲਿਆ। ਮੇਰੀ ਗੱਲ ਸੁਣ, ਡਰਾ ਕੇ ਪੁੱਛਾਂ ਕਿ ਪਿਆਰ ਨਾਲ ਦੱਸੇਂਗਾ ਵੀ ਇਹ ਕਿਹਦੀ ਗੱਲ ਚੱਲ ਰਹੀ ਹੈ?
ਹੋਰ ਤੈਨੂੰ ਪਤਾ ਹੀ ਹੈ, ਹੌਲੀ ਹੌਲੀ ਮੈਂ ਛੋਟਾ ਬੱਚਾ ਸੀ, ਫਿਰ ਵੱਡਾ ਬੱਚਾ ਹੋਇਆ, ਹੁਣ ਮੈਂ ਜਵਾਨ ਹੋਇਆ, ਹੁਣ ਮੰਮੀ ਦੇ ਸੁਪਨੇ ਨੇ ਤੇ ਮੈਨੂੰ ਵਿਆਹ ਦੇ ਸੁਪਨੇ ਨੇ। ਬਸ ਮੇਰੀ ਹੋਣ ਵਾਲੀ ਵਾਈਫ ਦੀਆਂ ਗੱਲਾਂ ਚੱਲ ਰਹੀਆਂ, ਤੇਰੀ ਸਮਝੋਂ ਬਾਹਰ ਨੇ।
ਹਾਏ, ਕਿਉਂ ਮਜ਼ਾਕ ਕਰਦਾ ਹੈ? ਸੱਚੀ ਸੱਚੀ ਦੱਸੀ, ਤੂੰ ਮਿੰਨਤਾਂ ਕਰਕੇ ਮਨਾਇਆ ਸੀ ਨਾ ਉਹਨੂੰ? ਜਿਹੋ ਜਿਹੀ ਤੇਰੀ ਸ਼ਕਲ ਹੈ, ਕੋਈ ਤੇਰੇ ਨਾਲ ਸੈੱਟ ਤਾਂ ਨਹੀਂ ਹੋ ਸਕਦੀ ਨਾ।
ਚੱਲ ਨੀ, ਮੇਰੇ ਭਰਾ ਦੇ ਵਿੱਚ ਕੋਈ ਕਮੀ ਆ? ਸੋਹਣਾ ਸੁਨੱਖਾ ਤੇ ਹੈ। ਇਹੋ ਜਿਹੀਆਂ ਕੁੜੀਆਂ ਦੀ ਤਾਂ ਮੈਂ ਲਾਈਨਾਂ ਲਾ ਦਿਆਂ ਇਹਦੇ ਮਗਰ।
ਅੱਛਾ ਜੀ ਦੀਦੀ, ਫਿਰ ਜਰਾ ਮੈਨੂੰ ਵੀ ਉਹਦੇ ਨਾਲ ਮਿਲਾ ਦਿਓ, ਇਸ ਘਰ ਦੀ ਹੋਣ ਵਾਲੀ ਨੂੰਹ ਨਾਲ ਤੇ ਸਾਡੀ ਭਰਜਾਈ ਨਾਲ। ਮੈਂ ਵੀ ਤਾਂ ਦੇਖਾਂ ਕੌਣ ਹੈ ਜਿਹਨੇ ਇਹਨੂੰ ਪਸੰਦ ਕਰ ਲਿਆ।
ਉਹ ਰੀਆ, ਜ਼ਿਆਦਾ ਦੂਰ ਨਹੀਂ ਆ, ਬਸ ਅਗਲੀ ਕਲੋਨੀ 'ਚ ਹੀ ਉਹਦਾ ਘਰ ਆ ਕੁੜੀ ਦਾ। ਹੈਗੀ ਤਾਂ ਬਹੁਤ ਸੋਹਣੀ ਸੁਨੱਖੀ ਆ ਤੇ ਸਿਆਣੀ ਵੀ ਆ। ਉੱਦਾਂ ਵੀ ਨਾ ਮਿਡਲ ਕਲਾਸ ਹੀ ਫੈਮਿਲੀ ਆ। ਘਰ ਦੇ ਵਿੱਚ ਉਹਦੇ ਮੰਮੀ ਆ, ਛੋਟਾ ਭਰਾ ਆ ਤੇ ਇੱਕ ਵੱਡੀ ਭੈਣ ਆ।
ਲੈ ਫਿਰ ਤੂੰ ਇੱਥੇ ਬੈਠਾ ਕੀ ਕਰਦਾ ਹੈ? ਉਹਨੂੰ ਫੋਨ ਕਰ, ਉਹਨੂੰ ਬੁਲਾ ਕਿਸੇ ਮਾਲ ਮੂਲ ਦੇ ਵਿੱਚ, ਆਪਾਂ ਸਾਰੇ ਜਣੇ ਤਿਆਰ ਹੁੰਨੇ ਆ ਤੇ ਉਹਨੂੰ ਮਿਲ ਕੇ ਆਨੇ ਆ। ਮੇਰਾ ਵੀ ਮਨ ਕਰਦਾ ਉਹਨੂੰ ਮਿਲਣ ਤੇ।
ਲੈ ਰੀਆ, ਬਾਹਰ ਆਪਾਂ ਕਿਉਂ ਮਿਲਣਾ ਉਹਨੂੰ? ਉਹ ਤਾਂ ਰੋਜ਼ ਆਪਣੇ ਘਰੇ ਗੇੜਾ ਮਾਰਨ ਆਉਂਦੀ ਆ। ਆ ਬਸ ਥੋੜੀ ਦੇਰ ਰੁਕ ਜਾ, ਆਉਣ ਹੀ ਵਾਲੀ ਆ।
ਅਮਨੇ, ਉਹ ਨਾ ਹੁਣ 3-4 ਦਿਨ ਆ ਨਹੀਂ ਸਕਦੀ, ਉਹਦਾ ਭਰਾ ਬਿਮਾਰ ਆ। ਬਾਕੀ ਜੇ ਉਹਦਾ ਭਰਾ ਠੀਕ ਹੋ ਗਿਆ ਤੇ ਆ ਜੂਗੀ, ਨਹੀਂ ਤਾਂ ਹਲੇ ਫਿਰ ਹਫ਼ਤਾ ਕੁ ਵੇਟ ਕਰ ਲਾ।
ਲੈ ਆਹ ਕੀ ਗੱਲ ਹੁੰਦੀ ਆ? ਉਹਨੂੰ ਕਿ ਅੱਧੇ ਘੰਟੇ ਲਈ ਆ ਜਾ, ਪਰ ਮੈਨੂੰ ਤਾਂ ਮਿਲ ਜਵੇ, ਮੈਂ ਵੀ ਤਾਂ ਦੇਖਾਂ ਵੀ ਉਹ ਇਸ ਘਰ ਦੇ ਕਾਬਿਲ ਹੈਗੀ ਵੀ ਹੈ ਕਿ ਨਹੀਂ।
ਉਹ ਇਸ ਘਰ ਦੇ ਕਾਬਿਲ ਵੀ ਹੈ ਤੇ ਇਸ ਘਰ ਦੇ ਲਾਇਕ ਵੀ ਹੈ। ਬਾਕੀ ਨਾ ਉਹਦੀ ਜੇ ਤਾਰੀਫ ਸੁਣਨੀ ਹੈ ਤੇ ਅਮਨੇ ਦੇ ਮੂੰਹੋਂ ਸੁਣ ਲੈ।
ਰੀਆ, ਆ ਜਿਹੜੀ ਆਪਣੀ ਮਾਤਾ ਸੋਹਣੀ ਤੁਰੀ ਫਿਰਦੀ ਆ ਨਾ, ਉਹ ਉਹਦੇ ਕਰਕੇ ਹੀ ਆ। ਜੇ ਅੱਜ ਸੈਰ ਕਰਨ ਗਈ ਆ ਤਾਂ ਉਹ ਵੀ ਉਹਦੇ ਕਰਕੇ ਹੀ ਆ, ਤੇ ਜੇ ਟਾਈਮ ਨਾਲ ਦਵਾਈ ਖਾ ਰਹੀ ਆ ਨਾ ਮਾਤਾ, ਤੇ ਉਹ ਵੀ ਉਹਦੇ ਕਰਕੇ ਹੀ ਆ। ਮੈਨੂੰ ਨਹੀਂ ਲੱਗਦਾ ਇਸ ਤੋਂ ਜ਼ਿਆਦਾ ਕੁਆਲਿਟੀ ਵਾਲੀ ਕੁੜੀ ਇਸ ਘਰ ਦੇ ਵਿੱਚ ਹੋਰ ਕੋਈ ਆ ਸਕਦੀ ਆ। ਮੇਰੀ ਗੱਲ ਸੁਣ, ਜਦੋਂ ਧੀਆਂ ਵਿਆਹੀਆਂ ਜਾਂਦੀਆਂ, ਉਹਨਾਂ ਨੂੰ ਸਭ ਤੋਂ ਜ਼ਿਆਦਾ ਫਿਕਰ ਆਪਣੀ ਮਾਂ ਦੀ ਹੁੰਦੀ ਆ, ਤੇ ਮਾਂ ਦੀ ਫਿਕਰ ਕਦੋਂ ਖਤਮ ਹੁੰਦੀ ਹੈ? ਜਦੋਂ ਘਰ ਦੇ ਵਿੱਚ ਨੂੰਹ ਚੰਗੀ ਆ ਜਾਂਦੀ ਹੈ।
ਅੱਛਾ ਜੀ, ਤਾਂ ਇੰਨੀ ਵਧੀਆ ਕੁੜੀ ਹੈ, ਪਰ ਜੋ ਮਰਜ਼ੀ ਕਹਿ ਲਓ, ਹੁਣ ਨਾ ਮੈਨੂੰ ਇਸ ਕੁੜੀ ਤੋਂ ਥੋੜੀ ਬਹੁਤ ਜੈਲਸ ਤਾਂ ਫੀਲ ਹੋਣੀ ਹੋਈ ਆ।
ਉਹ ਕਿਉਂ?
ਦੀਦੀ ਦੇਖੋ ਨਾ, ਇਹਦੇ ਕਰਕੇ ਮੇਰੀ ਮਾਂ ਨੇ ਮੈਨੂੰ 15 ਦਿਨ ਫੋਨ ਨਹੀਂ ਕੀਤਾ। ਮੈਨੂੰ ਕੀ ਪਤਾ ਸੀ ਇਹ ਮੇਰੀ ਮਾਂ ਦਾ ਧਿਆਨ ਹੀ ਇੰਨਾ ਰੱਖਦੀ ਪਈ ਹੈ ਕਿ ਮੇਰੀ ਮਾਂ ਮੈਨੂੰ ਹੀ ਭੁੱਲੀ ਬੈਠੀ ਹੈ।
ਰੀਆ, ਮੈਨੂੰ ਤਾਂ ਇੰਨਾ ਪਤਾ ਕਿ ਉਹ ਕੁੜੀ ਸਿਆਣੀ ਬਹੁਤ ਆ। ਉਹ ਨਾ ਸਾਡੀ ਮਾਂ ਨੂੰ ਵੀ ਸਾਂਭੇਗੀ ਤੇ ਸਾਡੇ ਭਰਾ ਨੂੰ ਵੀ ਸਾਂਭੇਗੀ। ਜਦੋਂ ਧੀਆਂ ਦਾ ਪੇਕਾ ਘਰ ਹੱਸਦਾ ਵਸਦਾ ਨਾ, ਤੇ ਧੀਆਂ ਵੀ ਆਪਣੇ ਸਹੁਰਿਆਂ ਦੇ ਨਾ ਸੁਖੀ ਵਸਦੀਆਂ ਨੇ। ਹੁਣ ਨਾ ਜਦੋਂ ਮੈਂ ਬਾਹਰ ਚਲ ਜਾਊਂਗੀ ਤਾਂ ਮੈਂ ਬਿਲਕੁਲ ਟੈਨਸ਼ਨ ਫ੍ਰੀ ਹੋਵਾਂਗੀ, ਕਿਉਂਕਿ ਮੈਨੂੰ ਪਤਾ ਕਿ ਪਿੱਛੇ ਨਾ ਇਹਨਾਂ ਨੂੰ ਸੰਭਾਲਣ ਵਾਲੀ ਹੈਗੀ ਹੈ।
ਭੈਣੇ, ਮੈਂ ਪਤਾ ਕੀ ਚਾਹਨਾ, ਤੂੰ ਵੀ ਬਾਹਰ ਜਾ ਕੇ ਸੋਹਣਾ ਵਸ, ਤੂੰ ਵੀ ਆਪਣੇ ਸਹੁਰੇ ਸੋਹਣਾ ਵਸ। ਮੇਰੇ ਕੋਲ ਜਿੰਨਾ ਤੈਨੂੰ ਪੁੱਛ ਹੋਊਗਾ ਮੈਂ ਤੈਨੂੰ ਪੁੱਛੂੰਗਾ, ਜਿੰਨਾ ਤੇਰਾ ਘਰ ਹੋਊਗਾ ਮੈਂ ਤੇਰਾ ਕਰੂੰਗਾ। ਬਸ ਮੇਰੇ ਵਿਆਹ ਤੋਂ ਬਾਅਦ ਆਪਣੇ ਦਿਮਾਗ 'ਚ ਇਹ ਗਲਤਫਹਿਮੀ ਬਿਲਕੁਲ ਨਾ ਲੈ ਕੇ ਆਇਓ ਕਿ ਮੈਨੂੰ ਮੇਰੀ ਘਰ ਵਾਲੀ ਮਨਾ ਕਰਦੀ ਪਈ ਹੈ ਕਿ ਆਪਣੀ ਭੈਣਾਂ ਦਾ ਨਾ ਕਰ, ਕਿਉਂਕਿ ਅਕਸਰ ਵਿਆਹ ਤੋਂ ਬਾਅਦ ਭੈਣਾਂ ਦੇ ਦਿਮਾਗ 'ਚ ਇਹ ਗੱਲ ਛੇਤੀ ਹੋਈ ਆਉਂਦੀ ਹੈ।
ਉਹ ਤੂੰ ਬਸ ਕਰ, ਤੂੰ ਹੱਲੇ ਨਾ ਇੰਨਾ ਸਿਆਣਾ ਵੀ ਨਹੀਂ ਹੋਇਆ ਕਿ ਆਪਣੀਆਂ ਭੈਣਾਂ ਦੇ ਨਾ ਤੂੰ ਮਨ ਦੀ ਗੱਲ ਬੁੱਝ ਲਵੇਂ। ਅੱਜ ਆ ਕੱਪ ਰੱਖ ਕੇ ਆ, ਨਾਲੇ ਮੇਰੀ ਗੱਲ ਸੁਣੋ, ਨਹਾਓ ਧੋਵੋ, ਨਾਸ਼ਤਾ ਬਣਾਉਂਦੇ ਆ, ਦੁਪਹਿਰੇ ਖੇਡਾਂਗੇ ਲੁੱਡੋ ਤੇ ਅੱਜ ਸ਼ਾਮੀ ਨਾ ਮੈਂ ਤੁਹਾਨੂੰ ਦੋਨਾਂ ਨੂੰ ਘੁਮਾ ਕੇ ਲੈ ਕੇ ਆਨੀ ਆ।
ਪਿਛਲੀ ਵਾਰ ਲੁੱਡੋ ਦੇ 50 ਰੁਪਏ ਲੈਣੇ ਇਹਦੇ ਕੋਲੋਂ, ਉਦੋਂ ਆ ਜੀ ਮੇਰੇ।
ਤੂੰ ਜਾ, ਇਸ ਵਾਰੀ ਤੇਰੇ ਤੋਂ ਜਿੱਤ ਕੇ ਦਿਖਾਉਂਗੀ, ਤੂੰ ਮੈਨੂੰ 100 ਰੁਪਇਆ ਦੇਂਗਾ ਦੇਖੀ।
ਕੋਈ ਨਾ, ਸ਼ਰਤ ਲਾ ਕੇ ਖੇਲਦੇ ਆ।
ਦੀਦੀ, ਇਹ ਤਾਂ ਚਲਾ ਗਿਆ। ਵੈਸੇ ਗੱਲ ਕਵਾਂ, ਇੰਨੀ ਉਮੀਦ ਹੈ ਨਹੀਂ ਸੀ ਮੈਨੂੰ ਇਹ ਤੋਂ ਵੀ ਜਿੰਨਾ ਇਹ ਸਿਆਣਾ ਹੋਇਆ ਫਿਰਦਾ।
ਕੋਈ ਨਹੀਂ, ਤੂੰ ਦੇਖ ਲੈ ਮੁੰਡਾ ਸਿਆਣਾ ਹੋ ਗਿਆ ਨਾ।
ਬਿਲਕੁਲ, ਸੋਚ ਤੋਂ ਵੱਧ।
ਹਾਂਜੀ ਬਾਊ ਜੀ, ਹਾਂਜੀ ਇੱਦਾਂ ਨਹੀਂ ਹੁੰਦਾ ਬਾਊ ਜੀ। 25 ਤਰੀਕ ਨੂੰ ਐਡਵਾਂਸ ਮਿਲਣਾ ਸੀ, 27 ਤਰੀਕ ਕਰਤੀ ਤੁਸੀਂ। ਅਸੀਂ ਕਿੱਦਾਂ ਆਪਣਾ ਪਰਿਵਾਰ ਚਲਾਵਾਂਗੇ? 10 ਮਿੰਟ ਲੇਟ ਹੋ ਜਾਈਏ ਨਾ ਬਾਊ ਜੀ, ਤੁਸੀਂ ਤੰਗ ਕਰ ਦਿੰਦੇ ਹੋ ਫੋਨ ਕਰ ਕਰਕੇ। ਇੱਦਾਂ ਤੁਸੀਂ ਤਨਖਾਹਾਂ ਪਾਉਂਗੇ ਤਾਂ ਕਿੱਦਾਂ ਚੱਲੂਗਾ ਫਿਰ? ਬਾਊਆਂ ਨਾਲ ਵੀ ਨਾ ਜਿਹਦੀ ਉੱਚਾ ਨਾ ਨਾ ਬੋਲੋ, ਇਹ ਲੋਟ ਹੀ ਨਹੀਂ ਆਉਂਦੇ।
ਡੈਡੀ, ਰੂਹ ਅਫ਼ਜ਼ਾ ਹੈ ਠੰਡਾ ਠੰਡਾ, ਜਲਦੀ ਪੀ ਲਓ, ਨਾਲੇ ਥੋੜੇ ਠੰਡੇ ਹੋਵੋ। ਕੀ ਐਵੇਂ ਗੁੱਸਾ ਕਰੀ ਜਾਂਦੇ ਹੋ?
ਹੋ ਤਾਂ ਠੀਕ ਆ ਕੁੜੀਏ, ਤੂੰ ਰੈਸਟ ਕਰਿਆ ਕਰ। ਤੂੰ ਕਾਹਤੇ ਲੈ ਕੇ ਆਈ ਐ? ਭਾਬੀ ਕਿੱਥੇ ਐ ਤੇਰੀ?
ਭਾਬੀ ਗਏ ਹੋਏ ਨੇ ਆਪਦੇ ਪੇਕੇ। ਮੈਂ ਕਿਹਾ ਕੋਈ ਨਾ, ਤੁਸੀਂ ਦੋ ਕੁ ਦਿਨ ਰਹਿ ਆਓ।
ਅੰਜੂ, ਇੱਧਰ ਆਈ ਜਰਾ। ਜਦੋਂ ਕੁੜੀਏ ਉਹਨੂੰ ਮੈਂ ਕਿਹਾ ਸੀਗਾ ਕਿ ਮੈਨੂੰ ਪੁੱਛ ਕੇ ਜਾਣਾ, ਉਹ ਮੈਨੂੰ ਬਿਨਾਂ ਪੁੱਛੇ ਕਿੱਦਾਂ ਚਲੀ ਗਈ?
ਫਿਰ ਕੀ ਹੋਇਆ ਡੈਡੀ ਜੇ ਭਾਬੀ ਆਪਦੇ ਪੇਕੇ ਚਲੇ ਗਏ? ਇਹਦੇ ਵਿੱਚ ਇੰਨਾ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ? ਗੁੱਸਾ ਨਾ ਤੁਹਾਨੂੰ ਤੁਹਾਡੇ ਬਾਊ ਤੇ ਹੈ ਫੈਕਟਰੀ ਵਾਲੇ, ਉਤਾਰ ਤੁਸੀਂ ਇੱਥੇ ਦਿੰਦੇ ਹੋ ਆਪਣੇ ਕਿਸੇ ਨਾ ਕਿਸੇ ਫੈਮਿਲੀ ਮੈਂਬਰ ਤੇ।
ਪਲਕ, ਤੈਨੂੰ ਮੈਂ ਕਹਿੰਦੀ ਸੀ ਨਾ ਕਿ ਪਹਿਲਾਂ ਤੂੰ ਆਪਣੇ ਪਿਓ ਨੂੰ ਫੋਨ ਕਰ ਲੈ, ਪਰ ਤੂੰ ਨਾ ਟਲੀ।
ਅੰਜੂ, ਤੂੰ ਵੀ ਜਰਾ ਟਿਕ ਕੇ ਬਹਿ ਜਾ। ਮੇਰੇ ਜਾਣ ਤੋਂ ਮਗਰੋਂ ਨਾ ਕੁੜੀ ਨੂੰ ਚਾਹਾਂ ਤੂੰ ਹੀ ਦਿੰਨੀ ਐ, ਬਾਅਦ ਚ ਤੂੰ ਸੱਚੀ ਬੰਦੀ ਐ।
ਕੋਈ ਨਾ ਮੰਮੀ, ਤੁਸੀਂ ਨਾ ਇੱਧਰ ਆ ਕੇ ਬੈਠੋ, ਡੈਡੀ ਨਾਲ ਮੈਂ ਗੱਲ ਕਰਦੀ ਹਾਂ। ਨਾਲੇ ਡੈਡੀ, ਤੁਹਾਨੂੰ ਹੋਇਆ ਕੀ ਅੱਜ ਉਹਦੇ ਵਿਆਹ ਤੋਂ ਬਾਅਦ ਸਾਰਿਆਂ ਨੂੰ ਟੁੱਟ ਟੁੱਟ ਕੇ ਪੈਂਦੇ ਹੋ?
ਨਾ ਡੈਡੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਮੈਂ ਆਪਣੇ ਸਹੁਰੇ ਘਰ ਸੀਗੀ ਤਾਂ ਤੁਸੀਂ ਮੈਨੂੰ ਰੋਜ਼ ਫੋਨ ਕਰਕੇ ਮੇਰਾ ਹਾਲ ਚਾਲ ਨਹੀਂ ਪੁੱਛਦੇ ਸੀ? ਨਾਲੇ ਹਫ਼ਤੇ ਬਾਅਦ ਗੇੜਾ ਨਹੀਂ ਮਾਰਦੇ ਸੀ ਮੈਨੂੰ ਮਿਲਣ ਲਈ? ਨਾਲੇ ਮੈਨੂੰ ਕੀ ਕਹਿੰਦੇ ਸੀ, ਜੇ ਮੇਰੇ ਕੋਲ ਨਹੀਂ ਨਾ ਆ ਹੁੰਦਾ ਤੇ ਤੂੰ ਮੈਨੂੰ ਮਿਲ ਕੇ ਜਾ। ਬੋਲੋ ਕਿ ਇਹ ਸਭ ਕੁਝ ਝੂਠ ਹੈ?
ਹਾਂਜੀ, ਹੁਣ ਕਾਹਤੋਂ ਨਹੀਂ ਬੋਲਦੇ? ਬੋਲੋ ਹੁਣ। ਜਦ ਇੱਕ ਦਿਨ ਕੁੜੀ ਦਾ ਫੋਨ ਨਹੀਂ ਸੀ ਆਂਦਾ ਤੇ ਤੁਸੀਂ ਸਾਰਾ ਘਰ ਸਿਰ ਤੇ ਚੱਕ ਲੈਂਦੇ ਸੀ ਕਿ ਮੇਰੀ ਕੁੜੀ ਨਾਲ ਮੇਰੀ ਗੱਲ ਕਰਾਓ, ਮੇਰੀ ਕੁੜੀ ਨਾਲ ਮੇਰੀ ਗੱਲ ਕਰਾਓ। ਹੁਣ ਦੱਸੋ।
ਅੱਜ ਨਾ ਮਾਵਾਂ ਧੀਆਂ ਇਕੱਠੀਆਂ ਬੋਲ ਰਹੀਆਂ ਤੁਸੀਂ। ਜਦੋਂ ਮੈਂ ਬੋਲਿਆ ਨਾ, ਫਿਰ ਤੁਹਾਡੀ ਦੋਨਾਂ ਦੀ ਵਾਰੀ ਨਹੀਂ ਆਣੀ।
ਦੇਖਿਆ ਮੰਮੀ, ਸਿਰ ਤੇ ਪਿਓ ਹੋਣ ਦਾ ਵੀ ਕੁੜੀ ਨੂੰ ਕਿੰਨਾ ਹੀ ਫਾਇਦਾ ਹੁੰਦਾ ਹੈ। ਮੇਰੇ ਸਹੁਰਿਆਂ ਨੇ ਨਾ ਮੈਨੂੰ ਕੁਛ ਹੀ ਕਿਹਾ ਸੀ ਤੇ ਡੈਡੀ ਝੱਟ ਹੀ ਮੈਨੂੰ ਲੈਣ ਆ ਗਏ ਸੀ। ਨਾਲੇ ਡੈਡੀ, ਤੁਹਾਨੂੰ ਮੈਂ ਇੱਕ ਗੱਲ ਦੱਸਾਂ, ਜੇ ਅੱਜ ਭਾਬੀ ਦੇ ਵੀ ਪਾਪਾ ਹੁੰਦੇ ਨਾ, ਤੁਸੀਂ ਕਦੀ ਇੰਨਾ ਨਹੀਂ ਬੋਲ ਪਾਣਾ ਸੀ।
ਪਲਕ, ਤੇਰੀ ਗੱਲ ਵਿੱਚ ਦਮ ਤਾਂ ਹੈਗਾ ਆ। ਜਦੋਂ ਮੇਰਾ ਨਵਾਂ ਨਵਾਂ ਵਿਆਹ ਹੋਇਆ ਸੀ ਨਾ, ਤੇ ਤੇਰਾ ਪਿਓ ਮੈਨੂੰ ਕੁਛ ਕਹਿੰਦਾ ਸੀ ਤੇ ਤੇਰਾ ਨਾਨਾ ਭੱਜਿਆ ਭੱਜਿਆ ਆਂਦਾ ਸੀ। ਜਦੋਂ ਦਾ ਤੇਰਾ ਨਾਨਾ ਮੈਨੂੰ ਛੱਡ ਕੇ ਗਿਆ ਨਾ, ਤੇਰੇ ਪਿਓ ਦਾ ਨਾ ਰੋਹਬ ਵੀ ਬਹੁਤ ਵੱਧ ਗਿਆ। ਇਹ ਸਹੀ ਗੱਲ ਆ, ਧੀ ਦੇ ਸਿਰ ਤੇ ਨਾ ਪਿਓ ਦਾ ਸਾਇਆ ਹੋਣਾ ਬਹੁਤ ਜ਼ਰੂਰੀ ਆ।
ਮੈਂ ਨਾ ਤੁਹਾਨੂੰ ਜ਼ਿਆਦਾ ਕੁਛ ਨਹੀਂ ਕਹੂੰਗੀ, ਬਸ ਇੰਨਾ ਹੀ ਕਹੂੰਗੀ, ਤੁਹਾਡੀਆਂ ਵੀ ਤਾਂ ਦੋ ਭੈਣਾਂ ਹੈਗੀਆਂ ਨਾ, ਜੇ ਉਹਨਾਂ ਨੂੰ ਕੋਈ ਦੁੱਖ ਹੋਏਗਾ ਆਪਣੇ ਸਹੁਰੇ ਪਰਿਵਾਰ 'ਚ ਤੇ ਉਹ ਪਿਓ ਤੋਂ ਬਾਅਦ ਪਹਿਲਾਂ ਤੁਹਾਨੂੰ ਯਾਦ ਕਰਨਗੀਆਂ ਕਿ ਤੁਸੀਂ ਉਹਨਾਂ ਕੋਲ ਨਹੀਂ ਜਾਓਗੇ। ਮੰਮੀ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਪਿਓ ਤੋਂ ਬਾਅਦ ਨਾ ਕੁੜੀ ਨਾਲ ਉਹਦਾ ਭਰਾ ਖੜਦਾ ਹੈ, ਤੇ ਰੀਆ ਭਾਬੀ ਦੇ ਨਾਲ ਨਾ ਉਹਦਾ ਭਰਾ ਹੈ ਤੇ ਨਾ ਪਿਓ।
ਕੁੜੀਏ, ਇਹ ਸਭ ਗੱਲਾਂ ਨਾ ਤੂੰ ਆਪਣੀ ਭੂਆ ਕੋਲੋਂ ਸਿੱਖ ਕੇ ਆਈ ਐ, ਪਰ ਤੈਨੂੰ ਪਤਾ ਨਹੀਂ ਐ, ਇਸ ਘਰ ਦਾ ਨਾ ਮੋਢੀ ਮੈਂ ਆ ਤੇ ਇੱਥੇ ਮੇਰੀ ਚੱਲੂਗੀ।
ਕੋਈ ਗੱਲ ਨਹੀਂ ਡੈਡੀ, ਜਿੰਨੀ ਤੁਸੀਂ ਆਪਣੀ ਚਲਾਣੀ ਆ ਨਾ ਚਲਾਓ, ਇਹਦੇ ਵਿੱਚ ਕੋਈ ਹਰਜ ਨਹੀਂ ਹੈ, ਪਰ ਤੁਸੀਂ ਆਪਣੀ ਘਰ ਵਾਲੀ ਤੇ ਚਲਾਓ, ਕੁੜੀ ਤੇ ਚਲਾਓ, ਪੁੱਤਰ ਤੇ ਚਲਾਓ, ਪਰ ਉਸ ਬੇਗਾਨੀ ਤੇ ਕਿਉਂ ਚਲਾਉਂਦੇ ਹੋ ਜਿਹੜਾ ਆਪਣਾ ਘਰ-ਬਾਰ ਸਭ ਛੱਡ ਕੇ ਤੁਹਾਡਾ ਘਰ ਸਾਂਭਣ ਲਈ ਆਈ ਹੋਈ ਆ।
ਕੋਈ ਗੱਲ ਨਹੀਂ ਪਲਕ, ਇੱਕ ਦਿਨ ਨਾ ਇੱਕ ਦਿਨ ਤੇਰਾ ਪਿਓ ਆਪੇ ਸੁਧਰ ਜਾਊਗਾ। ਫੈਕਟਰੀ ਵਾਲੇ ਭੜਕਾ ਦਿੰਦੇ ਆ, ਉੱਦਾਂ ਤੇਰਾ ਪਿਓ ਮਾੜਾ ਨਹੀਂ ਹੈਗਾ।
ਡੈਡੀ, ਕੱਲ ਨਾ ਕੰਮ ਦੀ ਛੁੱਟੀ ਕਰ ਲਿਓ ਤੇ ਮੈਨੂੰ ਮੇਰੇ ਸਹੁਰੇ ਘਰ ਛੱਡ ਆਇਓ, ਮੇਰਾ ਬੈਗ ਪੈਕ ਹੈ। ਜਿੱਦਾਂ ਰੀਆ ਭਾਬੀ ਨੇ ਇਸ ਘਰ ਨੂੰ ਸਾਂਭਣਾ ਹੈ ਨਾ, ਤੇ ਮੈਂ ਵੀ ਆਪਣਾ ਸਹੁਰਾ ਘਰ ਜਾ ਕੇ ਸਾਂਭਣਾ ਹੈ, ਉਹ ਵੀ ਮੈਨੂੰ ਉਡੀਕਦੇ ਪਏ ਨੇ।
ਵਾਹ ਕੁੜੀਏ ਵਾਹ, ਤੂੰ ਤਾਂ ਆਪਣੇ ਪਿਓ ਦੀ ਨਾ ਬੇਇੱਜ਼ਤੀ ਕਰਾਉਣ ਦਾ ਠੇਕਾ ਹੀ ਲਿਆ ਹੋਇਆ। ਪਹਿਲਾਂ ਤੈਨੂੰ ਮੈਂ ਲੈ ਕੇ ਆਵਾਂ, ਹੁਣ ਤੈਨੂੰ ਝੁੱਕ ਕੇ ਛੱਡਣ ਜਾਵਾਂ।
ਵਾਹ ਮੰਮੀ, ਵਾਰੀ ਜਾਵਾਂ ਤੇਰੇ ਘਰ ਵਾਲੇ ਤੋਂ। ਪਿਓ ਨਾ ਆਪਣੀ ਕੁੜੀਆਂ ਲਈ ਜਾਨ ਵੀ ਦੇ ਦਿੰਦੇ ਨੇ ਤੇ ਇਹ ਮੈਨੂੰ ਮੇਰੇ ਸਹੁਰੇ ਨਹੀਂ ਛੱਡਣ ਜਾ ਰਹੇ।
ਕੋਈ ਗੱਲ ਨਹੀਂ, ਮੈਂ ਨਾ ਤੇਰੀ ਭੂਆ ਨੂੰ ਕੱਲ ਫੋਨ ਕਰਦੀ ਆ, ਉਹ ਤੈਨੂੰ ਛੱਡ ਵੀ ਆਉਂਦੀ ਆ ਤੇ ਇੱਧਰ ਥੋੜੀ ਜਿਹੀ ਡੋਜ਼ ਵੀ ਦੇ ਦਿੰਦੀ ਆ।
ਮੰਮੀ, ਮੈਂ ਨਾ ਜਾਂਦੇ ਜਾਂਦੇ ਤੁਹਾਨੂੰ ਇੱਕ ਜ਼ਿੰਮੇਵਾਰੀ ਦੇ ਕੇ ਚੱਲੀ ਹਾਂ ਕਿ ਇੱਧਰ ਨਾ ਭਾਬੀ ਦਾ ਧਿਆਨ ਰੱਖਿਓ। ਜਿੱਦਾਂ ਜਿੱਦਾਂ ਨਾ ਉਹਨਾਂ ਨੂੰ ਕੋਈ ਦਿੱਕਤ ਆਏਗੀ ਨਾ, ਤੇ ਤੁਹਾਡੀ ਧੀ ਨੂੰ ਵੀ ਆਏਗੀ। ਬਾਕੀ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੈ।
ਅੱਜ ਤੋਂ ਬਾਅਦ ਨਾ ਵੱਡੇ ਮਹਾਰਾਜ ਦੀ ਸਹੁੰ ਲੱਗੇ ਜੇ ਤੁਹਾਡੇ ਦੋਨਾਂ ਨਾਲ ਮੈਂ ਕਿਤੇ ਖਾਣ ਤੁਰ ਪਿਆ। ਜਿਹੜੀ ਚੀਜ਼ ਮੈਂ ਖਾਣੀ ਹੈ ਉਹ ਮੈਨੂੰ ਲੈ ਕੇ ਨਹੀਂ ਦੇ ਰਹੇ, ਜਿਹੜੀ ਚੀਜ਼ ਮੈਂ ਨਹੀਂ ਖਾਣੀ ਉਹ ਮੇਰੇ ਮੂੰਹ 'ਚ ਜ਼ਬਰਦਸਤੀ ਠੂਸੀ ਜਾਂਦੇ ਠੂਸੀ ਜਾਂਦੇ।
ਦੇਖਿਆ ਦੀਦੀ, ਮੈਂ ਤੁਹਾਨੂੰ ਕਿਹਾ ਸੀਗਾ ਨਾ, ਇਹ ਵੱਡਾ ਜ਼ਰੂਰ ਹੋ ਗਿਆ ਪਰ ਸਮਝ ਨਹੀਂ ਆਈ ਹਜੇ ਵੀ ਇਹਨੂੰ। ਸਕੂਲ ਦੇ ਵਿੱਚ ਵੀ ਇਦਾਂ ਹੀ ਕਰਦਾ ਸੀ, ਮੈਂ ਮਾੜੀ ਜਿਹੀ ਚੀਜ਼ ਕੋਈ ਵੱਧ ਖਾ ਲਵਾਂ ਤੇ ਗੁੱਸਾ ਕਰਕੇ ਘਰ ਨੂੰ ਆ ਜਾਂਦਾ ਸੀ।
ਚੁੱਪ ਕਰਕੇ ਚੱਲ ਪਓ ਘਰੇ, ਮੈਂ ਹਨੇਰੇ 'ਚ ਦੋਨਾਂ ਨੂੰ ਛੱਡ ਜਾਣਾ ਅੱਜ।
ਆ ਤਿੰਨੋਂ ਜਣੇ ਨਾ ਲੜਾਈ 'ਚ ਐਨੇ ਬੀਜੀ ਹੋ ਗਏ ਹੋ, ਆ ਕੋਲ ਬੈਠੀ ਤੁਹਾਨੂੰ ਚਾਚੀ ਨਹੀਂ ਨਜ਼ਰ ਆਈ।
ਆ ਜਾਓ, ਚਾਚੀ ਨੂੰ ਮਿਲ ਲਈਏ ਆਪਾਂ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਕੀ ਗੱਲ ਚਾਚੀ ਜੀ, ਬਾਹਰ ਇੰਨੀ ਗਰਮੀ 'ਚ ਬੈਠੇ ਹੋ, ਅੰਦਰ ਏਸੀ ਖਰਾਬ ਆ?
ਏਸੀ ਥੱਲੇ ਬਹਿ ਬਹਿ ਕੇ ਨਾ ਆ ਸਾਰਾ ਦਿਨ ਹੱਡ ਗੋਡੇ ਨਾ ਰਹਿ ਜਾਂਦੇ ਨੇ। ਆ ਬਾਹਰ ਬੈਠੀ ਆ, ਬਾਹਰ ਤਾਜ਼ੀ ਹਵਾ ਚੱਲਦੀ ਪਈ ਏ। ਨਾਲੇ ਤੁਸੀਂ ਆ ਤਿੰਨੋਂ ਜਣੇ ਇਕੱਠੇ।
ਕੀ ਗੱਲ ਚਾਚੀ, ਅਸੀਂ ਇਕੱਠੇ ਹੋ ਨਹੀਂ ਸਕਦੇ? ਮੰਨਦੇ ਹਾਂ ਕਿ ਅਸੀਂ ਲੜੇ ਹੋਏ ਸੀਗੇ, ਪਰ ਹੁਣ ਤਾਂ ਜਿਹੜੇ ਮਨ ਦੇ ਗੁੱਸੇ ਸੀਗੇ ਉਹ ਅਸੀਂ ਕਲੀਅਰ ਕਰ ਲਏ ਹੋਏ ਨੇ।
ਉਹ ਮੈਂ ਤਾਂ ਆਪ ਤੁਹਾਨੂੰ ਤਿੰਨਾਂ ਨੂੰ ਦੇਖ ਕੇ ਨਾ ਬਹੁਤ ਖੁਸ਼ ਹੋਈ ਆ। ਆ ਐਡੇ ਐਡੇ ਹੁੰਦੇ ਸੀਗੇ ਜਦੋਂ ਸਾਡੇ ਵਿਹੜੇ ਵਿੱਚ ਖੇਲਦੇ ਸੀ, ਸਾਰਾ ਦਿਨ ਨਾ ਮਿੱਟੋ ਮਿੱਟੀ ਹੋਏ ਹੁੰਦੇ ਸੀ ਤੇ ਵਿਹੜਾ ਸਾਰਾ ਕੱਚਾ ਹੁੰਦਾ ਸੀ ਤੇ ਪੁੱਟ-ਪੁੱਟ ਕੇ ਬੁਰਾ ਹਾਲ ਕਰ ਛੱਡਦੇ ਸੀ।
ਵੇਖ ਲਓ ਵੈਸੇ ਚਾਚੀ ਜੀ, ਸਮਾਂ ਬਦਲਣ ਨੂੰ ਨਾ ਟਾਈਮ ਨਹੀਂ ਲੱਗਦਾ। ਪਹਿਲਾਂ ਘਰ ਕੱਚੇ ਹੁੰਦੇ ਸੀ ਤਾਂ ਰਿਸ਼ਤੇ ਪੱਕੇ ਹੁੰਦੇ ਸੀ, ਤੇ ਅੱਜ ਕੱਲ ਰਿਸ਼ਤੇ ਕੱਚੇ ਹੋਏ ਪਏ ਨੇ ਤੇ ਘਰ ਪੱਕੇ ਹੋ ਗਏ ਨੇ।
ਨਾ ਨਾ ਅਮਨ, ਇਹ ਤਾਂ ਆਪਣੇ ਨਾ ਸੋਚਾਂ 'ਚ ਫਰਕ ਪੈ ਗਿਆ। ਰਿਸ਼ਤੇ ਤੇ ਪਹਿਲੇ ਵੀ ਇਨਸਾਨ ਚਲਾਉਂਦਾ ਸੀ ਤੇ ਹੁਣ ਵੀ ਇਨਸਾਨ ਹੀ ਚਲਾਉਂਦਾ।
ਚਾਚੀ ਗੱਲ ਪਤਾ ਕੀ ਆ, ਆ ਛੋਟੇ ਹੁੰਦੇ ਭੈਣ ਭਰਾਵਾਂ ਦੇ ਵਿੱਚ ਜਿਹੜੇ ਗੁੱਸੇ ਗਿਲੇ ਹੁੰਦੇ ਨਾ, ਉਹ ਭੈਣ ਭਰਾ ਸਾਰੀ ਉਮਰ ਲਈ ਫਿਰਦੇ ਨੇ। ਮੈਂ ਤਾਂ ਕਹਿੰਦਾ ਜਿਹੜੇ ਭੈਣ ਭਰਾਵਾਂ ਦੇ ਗੁੱਸੇ ਗਿਲੇ ਨੇ ਨਾ, ਉਹ ਜਦੋਂ ਗੱਲ ਹੋਈ 2 ਦਿਨਾਂ ਦੇ ਵਿੱਚ ਨਿਬੇੜ ਕੇ ਆਪਣਾ ਰਿਸ਼ਤਾ ਦੁਬਾਰਾ ਵਧੀਆ ਸ਼ੁਰੂ ਕਰਨ, ਤਾਂ ਹੀ ਗੱਡੀ ਲੰਬੀ ਜਾਂਦੀ ਹੈ।
ਤੇ ਸਹੀ ਗੱਲ ਹੈ, ਸਾਡੇ ਨਾਲ ਵੀ ਤਾਂ ਇਦਾਂ ਹੀ ਹੋਇਆ। ਅਸੀਂ ਪਹਿਲੇ ਕਿੰਨਾ ਲੜਦੇ ਸੀ, ਇੱਕ ਦੂਜੇ ਨੂੰ ਤਾਨੇ ਮਿਹਣੇ ਤੱਕ ਵੀ ਮਾਰਦੇ ਸੀ, ਪਰ ਹੁਣ ਅੱਜ ਜਦੋਂ ਸਵੇਰ ਦੇ ਇਕੱਠੇ ਹੋਏ ਆ, ਉਹ ਸਾਰੀਆਂ ਗੱਲਾਂ ਮਨ ਚੋਂ ਕਲੀਅਰ ਹੀ ਹੋ ਗਈਆਂ, ਪਤਾ ਹੀ ਨਹੀਂ ਵੀ ਅਸੀਂ ਲੜੇ ਵੀ ਸੀਗੇ।
ਤਾਂ ਹੀ ਮੈਂ ਵੀ ਕਵਾਂ ਵੀ ਤੇਰੀ ਮਾਂ ਤੀਜੇ ਦਿਨ ਸਾਡੇ ਕੋਲ ਗੇੜਾ ਲਾਉਂਦੀ ਸੀ, ਹੁਣ ਤਾਂ ਆਈ ਹੋਈ ਨਹੀਂ ਕਿੰਨੇ ਦਿਨ। ਚੱਲ ਚੰਗਾ ਏ, ਹੁਣ ਤਿੰਨੋਂ ਜਣੇ ਨਾ ਮਿਲ ਜੁਲ ਕੇ ਰਹੋ। ਤੁਸੀਂ ਰਾਜੀ ਖੁਸ਼ੀ ਰਹੋਗੇ ਤਾਂ ਤੁਹਾਡੀ ਮੰਮੀ ਵੀ ਰਾਜੀ ਖੁਸ਼ੀ ਰਹੇਗੀ।
ਗੱਲ ਹੈਗੀ ਏਦਾਂ ਚਾਚੀ ਜੀ, ਤੁਸੀਂ ਨਾ ਘਰੇ ਭਾਜੀ ਨੂੰ ਤੇ ਭਾਬੀ ਨੂੰ ਕਹਿ ਦਿਓ ਕਿ ਵਿਆਹ ਵਾਲੇ ਨਾ ਸੋਹਣੇ ਜਿਹੇ ਕੱਪੜੇ ਸਵਾ ਲੈਣ, ਤੇ ਤੁਸੀਂ ਵੀ ਆਪਣਾ ਭਾਰਾ ਜਿਹਾ ਇੱਕ ਸੂਟ ਸਵਾ ਲਓ। ਸਾਡਾ ਕੋਈ ਪਤਾ ਨਹੀਂ ਕਦੋਂ ਅਸੀਂ ਆਪਣੇ ਭਰਾ ਦਾ ਨਾ ਵਿਆਹ ਧਰ ਦਈਏ, ਤੇ ਕੱਲ ਨੂੰ ਤੁਸੀਂ ਸਾਨੂੰ ਲਾਂਭਾ ਨਾ ਦਿਓ। ਅਸੀਂ ਆਪਣੀ ਮਾਂ ਤੋਂ ਵੀ ਪਹਿਲਾਂ ਨਾ ਤੁਹਾਨੂੰ ਇਨਵੀਟੇਸ਼ਨ ਦੇ ਕੇ ਚੱਲੇ ਆ। ਹੱਲੇ ਸਾਡੀ ਮਾਂ ਨੂੰ ਵੀ ਨਹੀਂ ਪਤਾ ਕਿ ਅਸੀਂ ਇਹਦੇ ਵਿਆਹ ਦੀ ਗੱਲ ਜਿਹੜੀ ਉਹ ਚਲਾ ਲਈ ਹੈ।
ਵਿਆਹ ਵਾਸਤੇ ਨਾ ਕੁੜੀ ਜ਼ਰੂਰੀ ਹੈ ਤੇ ਮੈਨੂੰ ਲੱਗਦਾ ਤੁਸੀਂ ਕੁੜੀ ਨਾ ਦੇਖੀ ਬੈਠੇ ਹੋ, ਤੇ ਹੁਣ ਤੁਸੀਂ ਨਾ ਚਾਚੀ ਨੂੰ ਫੋਟੋ ਦਿਖਾ ਦਿਓ।
ਉਹ ਕੋਈ ਗੱਲ ਨਹੀਂ ਚਾਚੀ ਜੀ, ਥੋੜਾ ਸਬਰ ਰੱਖੋ, ਤੁਹਾਨੂੰ ਕੁੜੀ ਦੀ ਫੋਟੋ ਵੀ ਦਿਖਾ ਦਾਂਗੇ ਤੇ ਉਹਨਾਂ ਨਾਲ ਮਿਲਵਾ ਵੀ ਦੇਵਾਂਗੇ। ਬਸ ਨਾ ਥੋੜਾ ਇੰਤਜ਼ਾਰ ਕਰਨਾ ਪੈਣਾ ਹੈ। ਅਸੀਂ ਪਹਿਲੇ ਮੁੰਡੇ ਦੇ ਰਿਸ਼ਤੇ ਦੀ ਗੱਲ ਤਾਂ ਤੋਰ ਲਈਏ, ਉਹ ਪੱਕੀ ਹੋ ਜਾਵੇ, ਫਿਰ ਤੁਹਾਨੂੰ ਕੁੜੀ ਮਿਲਵਾ ਦਾਂਗੇ।
ਆਹ ਤਾਂ ਦੋਵੇਂ ਬੋਲੀ ਜਾਂਦੀਆਂ ਨੇ, ਤੂੰ ਬੜਾ ਚੁੱਪ ਕਰਕੇ ਖੜਾ ਹੈ। ਮੈਂ ਕਹਿੰਦੀ ਇੰਨਾ ਤਾਂ ਕੁੜੀਆਂ ਨਹੀਂ ਸ਼ਰਮਾਂਦੀਆਂ ਜਿੰਨਾ ਤੂੰ ਸ਼ਰਮਾਈ ਜਾਂਦਾ।
ਚਾਚੀ, ਮੇਰੀ ਤਾਂ ਹਾਲੇ 1 ਸਾਲ ਪੂਰੀ ਵਿਆਹ ਦੀ ਸਲਾਹ ਹੀ ਨਹੀਂ ਹੈਗੀ। ਇਹ ਤਾਂ ਸਵੇਰ ਦੀਆਂ ਦੋਨੇ ਮੈਨੂੰ ਛੇੜਨ ਲੱਗੀਆਂ ਹੋਈਆਂ ਨੇ ਕਿ ਵਿਆਹ ਕਰਾ ਲੈ, ਵਿਆਹ ਕਰਾ ਲੈ, ਵੀ ਤੇਰੀ ਘਰ ਦੀ ਆਊਗੀ, ਸਾਡੀ ਮਾਂ ਨੂੰ ਵੇਖੂਗੀ, ਸਾਡੀ ਮਾਂ ਦੀ ਸਿਹਤ ਸੋਹਣੀ ਰਹੂਗੀ। ਪਰ ਮੈਂ ਵਿਆਹ ਵਾਲੇ ਹੱਕ 'ਚ ਹੈ ਨਹੀਂਗਾ।
ਤੂੰ ਨਾ ਚੁੱਪ ਕਰਕੇ ਉੱਧਰ ਨੂੰ ਤਿੱਤਰ ਹੋ ਜਾ, ਨਹੀਂ ਤਾਂ ਨਾ ਚਾਚੀ ਅੱਗੇ ਸਾਰੀਆਂ ਪੋਲਾਂ ਖੋਲ ਦੂੰਗੀ ਤੇਰੀਆਂ।
ਆ ਜਾਓ ਟਾਈਮ ਸਿਰ ਘਰੇ, ਬਾਅਦ ਚ ਨਾ ਕਿ ਭਰਾ ਨਹੀਂ ਲੈ ਕੇ ਆਇਆ ਨਾਲ।
ਮੁੰਡਾ ਤਾਂ ਨਾ ਸ਼ਰਮਾ ਕੇ ਚਲਾ ਗਿਆ ਹੈ, ਤੇ ਤੁਸੀਂ ਨਾ ਹੁਣ ਆਈਆਂ ਬਹਾਨੇ ਨਾਲ ਚਾਚੀ ਕੋਲ, ਤੇ ਚਲੋ ਹੁਣ ਅੰਦਰ ਪਾਣੀ ਚਾਹ ਪੀ ਕੇ ਹੀ ਜਾਈਓ।
ਉਹ ਨਹੀਂ ਚਾਚੀ ਜੀ, ਮੈਂ ਤਾਂ ਇੱਧਰ ਆਂਦੀ ਰਹਿੰਦੀ ਆ, ਮੈਂ ਫੇਰ ਕਦੀ ਤੁਹਾਡੇ ਕੋਲ ਗੇੜਾ ਮਾਰਾਂਗੀ। ਨਾਲੇ ਨਾ ਰੀਆ ਨੇ ਵੀ ਸਵੇਰੇ ਜਾਣਾ ਹੈ ਆਪਣੇ ਸਹੁਰਿਆਂ ਦੇ, ਫਿਰ ਟਾਈਮ ਲੱਗ ਜਾਊਗਾ, ਤਾਂ ਕਰਕੇ ਨਾ ਅਸੀਂ ਹੁਣ ਘਰੇ ਜਾਣਾ ਆ।
ਤੇ ਅਸੀਂ ਚੱਲਦੇ ਆਂ। ਬਾਕੀ ਇੱਕ ਗੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਚਾਚੀ ਜੀ, ਔਖੇ ਵੇਲੇ ਤੁਸੀਂ ਸਾਡੀ ਮੰਮੀ ਨੂੰ ਦਵਾਈ ਤੱਕ ਵੀ ਦੇ ਕੇ ਆਏ ਤੇ ਉੱਦਾਂ ਵੀ ਉਹਨਾਂ ਦੇ ਦੁੱਖ ਸੁੱਖ ਸੁਣਦੇ ਰਹਿੰਦੇ ਹੋ। ਇਦਾਂ ਹੀ ਹਮੇਸ਼ਾ ਮੇਰੀ ਮੰਮੀ ਦੇ ਨਾਲ ਹੀ ਰਹੀਓ।
ਹੁਣ ਨਾ ਤਿੰਨੋਂ ਭੈਣ ਭਰਾ ਇਸ ਤਰ੍ਹਾਂ ਹੀ ਮਿਲ ਜੁਲ ਕੇ ਰਹੀਓ। ਤੁਹਾਡੇ ਵੱਲ ਵੇਖ ਕੇ ਨਾ ਤਾਂ ਮੈਨੂੰ ਆਪਣਾ ਖਿਆਲ ਆ ਗਿਆ। ਅਸੀਂ ਦੇਖ ਲੈ ਬੁੱਢੇ ਹੋ ਗਏ ਆ, ਪਰ ਅਸੀਂ ਭੈਣ ਭਰਾ ਮਿਲ ਜੁਲ ਕੇ ਰਹਿੰਦੇ ਆ।